ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਵਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੋ ਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੈ ਤੂੰ ਰਾਖਿਆ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੇਂਦਾ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਸੋ ਕਉ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਗੁਰਮਤਿ ਨਗਰੀ ਖੋਜ ਖੁਜਾਈ, ਹਰ ਹਰ ਨਾਮ ਪਦਾਰਥ ਪਾਈ। ਮੇਰਾ ਮਨ ਹਰ ਹਰ ਸ਼ਾਂਤ ਵਸਾਈ, ਤਿਸਨਾ ਅਗਨ ਬੁਝੀ ਖਿਨ ਅੰਤਰ। ਗੁਰ ਮਿਲਿਆ ਸਭ ਭੁੱਖ ਗਵਾਈ। ਰਹਾਉ। ਹਰ ਗੁਣ ਗਾਵਾ ਜੀਵਾ ਮੇਰੀ ਮਾਈ, ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ। ਹਉ ਹਰ ਪ੍ਰਭ ਪਿਆਰਾ ਢੂੰਡ ਢੂੰਡਾਈ, ਸਤ ਸੰਗਤ ਮਿਲ ਹਰ ਰਸ ਪਾਈ। ਤੁਰ ਮਸਤਕ ਲੇਖ ਲਿਖੇ ਹਰ ਪਾਈ, ਗੁਰ ਨਾਨਕ ਤੁਠਾ ਮੇਲੈ ਹਰ ਭਾਈ। ਤੁਰ ਮਸਤਕ ਲੇਖ ਲਿਖੇ ਹਰ ਪਾਈ, ਗੁਰ ਨਾਨਕ ਤੁਠਾ ਮੇਲੈ ਹਰ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 732 ਅੰਗ ਦੇ ਉੱਤੇ ਸੁਭਾਇਮਾਨ ਸੂਹੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਘਰ ਦੂਜਾ, ਘਰ ਦੂਜੇ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਹਨ, ਕੀਰਤਨੀਏ ਨੇ ਜਿਹੜੇ, ਉਹਨਾਂ ਨੂੰ ਗੁਰੂ ਸਾਹਿਬ ਨੇ ਹਦਾਇਤ ਕੀਤੀ ਹੈ ਕਿ ਇਸ ਸ਼ਬਦ ਨੂੰ ਦੂਜੇ ਘਰ ਸੁਰਤਾਲ ਦੇ ਵਿੱਚ ਗਾਉਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਵਾਹਿਗੁਰੂ ਕਹਿ ਲਈਏ, ਰਾਮ ਕਹਿ ਲਈਏ, ਅੱਲਾ ਕਹਿ ਲਈਏ, ਭਗਵਾਨ ਕਹਿ ਲਈਏ, ਪਰਮਾਤਮਾ ਇੱਕੋ ਹੀ ਹੈ। ਸਤਿਗੁਰ ਪ੍ਰਸਾਦ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ। ਗੁਰੂ ਸਾਹਿਬ ਕਹਿੰਦੇ ਅਵਲ ਅੱਲਾ ਹੈ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਕਹਿੰਦੇ ਸਾਰਾ ਕੁਝ ਉਹ ਪਰਮਾਤਮਾ ਦਾ ਹੀ ਹੈ, ਉਹ ਇੱਕੋ ਪਰਮਾਤਮਾ ਹੀ ਹੈ ਸਾਰਾ ਕੁਝ ਬਸ। ਇੱਥੇ ਗੁਰੂ ਰਾਮਦਾਸ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਗੁਰਮਤਿ ਨਗਰੀ ਖੋਜ ਖੁਜਾਈ। ਕਹਿੰਦੇ ਜਦੋਂ ਗੁਰੂ ਦੀ ਮੱਤ ਲਵਾਂਗੇ ਨਾ ਅਸੀਂ, ਗੁਰਮਤਿ ਦਾ ਭਾਵ ਹੁੰਦਾ ਗੁਰੂ ਦੀ ਮੱਤ। ਇੱਕ ਹੁੰਦੀ ਹੈ ਮਨਮੱਤ, ਮਨਮੱਤ ਦਾ ਭਾਵ ਹੁੰਦਾ ਕਿ ਆਪਣੇ ਮਨ ਦੇ ਪਿੱਛੇ ਪਿੱਛੇ ਤੁਰਨਾ। ਇੱਕ ਹੁੰਦਾ ਗੁਰਮਤਿ, ਗੁਰਮਤਿ ਦਾ ਭਾਵ ਹੁੰਦਾ ਕਿ ਗੁਰੂ ਦੀ ਮੱਤ ਲੈ ਕੇ ਗੁਰੂ ਦੇ ਪਿੱਛੇ ਪਿੱਛੇ ਤੁਰਨਾ। ਗੁਰੂ ਦੀ ਮੱਤ ਲੈ ਕੇ ਗੁਰਮਤਿ ਨਗਰੀ ਖੋਜ ਖੁਜਾਈ। ਨਗਰੀ ਕਹਿੰਦੇ ਆ ਸਰੀਰ ਨੂੰ, ਆ ਸਰੀਰ ਨੂੰ ਕਈ ਥਾਵਾਂ ਤੇ ਪਿੰਡ ਵੀ ਕਿਹਾ, ਤੇ ਇਹ ਪਿੰਡ ਦੇ ਵਿੱਚੋਂ, ਇਹ ਸਰੀਰ ਦੇ ਵਿੱਚੋਂ ਕਹਿੰਦੇ ਖੋਜ ਖੋਜ ਕੇ ਉਹ ਪਰਮਾਤਮਾ ਦੇ ਨਾਲ ਮਿਲ ਗਏ ਅਸੀਂ। ਗੁਰੂ ਸਾਹਿਬ ਨੇ ਗੁਰਬਾਣੀ ਦੇ ਇੱਕ ਥਾਂ ਤੇ ਕਿਹਾ ਕਿ ਜੋ ਬਰਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਕਹਿੰਦੇ ਜਿਹਨੇ ਆਪਣੇ ਪਿੰਡੇ ਨੂੰ ਖੋਜ ਲਿਆ, ਆਪਣੇ ਸਰੀਰ ਨੂੰ ਖੋਜ ਲਿਆ, ਕਹਿੰਦੇ ਉਹਨੇ ਸਮਝ ਲਓ ਪਰਮਾਤਮਾ ਨੂੰ ਪਾ ਲਿਆ। ਕਹਿੰਦੇ ਗੁਰਮਤਿ ਨਗਰੀ ਖੋਜ ਖੋਜਾਈ, ਹਰ ਹਰ ਨਾਮ ਪਦਾਰਥ ਪਾਈ। ਕਹਿੰਦੇ ਜਿਉਂ-ਜਿਉਂ ਇਸ ਨੂੰ ਖੋਜਦੇ ਜਾਵਾਂਗੇ, ਜਿਉਂ-ਜਿਉਂ ਖੋਜਦੇ ਜਾਵਾਂਗੇ, ਕਹਿੰਦੇ ਇਹਦੇ ਵਿੱਚੋਂ ਨਾਮ ਰੂਪੀ ਪਦਾਰਥ ਮਿਲ ਜਾਣਾ, ਨਾਮ ਰੂਪੀ ਹੀਰੇ ਮਿਲ ਜਾਣੇ ਆ। ਜਿਵੇਂ ਵਿਦਵਾਨਾਂ ਨੇ ਕਿਹਾ, ਕਹਿੰਦੇ ਪਾਣੀ ਦੇ ਵਿੱਚ ਨਾ, ਸਮੁੰਦਰ ਦੇ ਵਿੱਚ ਇੱਕ ਸਿੱਪੀਆਂ ਹੁੰਦੀਆਂ ਨੇ, ਜਦੋਂ ਬਾਰਿਸ਼ਾਂ ਪੈਂਦੀਆਂ ਉਹ ਸਿੱਪੀਆਂ ਜਦੋਂ ਸਮੁੰਦਰ ਦੇ ਵਿੱਚ ਹਵਾਵਾਂ ਤੇਜ਼ ਚੱਲਦੀਆਂ ਨੇ, ਉਹ ਬਾਹਰ ਕੰਢੇ ਤੇ ਆ ਜਾਂਦੀਆਂ ਨੇ। ਕਹਿੰਦੇ ਜਦੋਂ ਕੰਢੇ ਤੇ ਪਈਆਂ ਹੁੰਦੀਆਂ ਨੇ ਸਿੱਪੀਆਂ, ਉਹਦੇ ਵਿੱਚ ਜਦੋਂ ਬਾਰਿਸ਼ਾਂ ਪੈਂਦੀਆਂ ਨੇ, ਉਹਦੇ ਵਿੱਚ ਕਹਿੰਦੇ ਜਦੋਂ ਸਮੁੰਦਰ ਦੇ ਵਿੱਚ ਉਹ ਕੰਢੇ ਤੇ ਪਈ ਸਿੱਪੀ ਦੇ ਵਿੱਚ ਅਸਮਾਨ ਦੇ ਵਿੱਚੋਂ ਟਪਕਦੀ ਬੂੰਦ ਉਹਦੇ ਵਿੱਚ ਪੈ ਜਾਂਦੀ ਹੈ ਨਾ, ਕਹਿੰਦੇ ਉਹ ਸਿੱਪੀ ਫਿਰ ਆਪਣਾ ਮੂੰਹ ਬੰਦ ਕਰ ਲੈਂਦੀ ਹੈ। ਜਦੋਂ ਮੂੰਹ ਬੰਦ ਕਰ ਲੈਂਦੀ ਹੈ, ਪਾਣੀ ਦੇ ਵਿੱਚੋਂ ਛੱਲਾਂ ਆਉਂਦੀਆਂ ਨੇ, ਉਹ ਪਾਣੀ ਦੇ ਨਾਲ ਰੁੜ ਕੇ ਸਮੁੰਦਰ ਦੇ ਵਿੱਚ ਚਲੀ ਜਾਂਦੀ ਹੈ। ਕਹਿੰਦੇ ਜਿੰਨੀ ਉਹ ਡੂੰਘੇ ਚਲੀ ਜਾਣੀ ਹੈ ਉਹ ਸਿੱਪੀ, ਕਹਿੰਦੇ ਓਨੀ ਹੀ ਡੂੰਘਾਈ ਦੇ ਵਿੱਚੋਂ ਉਹਦੇ ਵਿੱਚੋਂ ਕਹਿੰਦੇ ਹੀਰੇ ਪੈਦਾ ਹੋਣਗੇ, ਉਹ ਸਿੱਪੀ ਦੇ ਵਿੱਚੋਂ ਹੀਰੇ ਨਿਕਲਦੇ ਆ। ਕਹਿੰਦੇ ਫਿਰ ਇੱਥੇ ਵੀ ਗੁਰੂ ਸਾਹਿਬ ਇਹੀ ਕਹਿੰਦੇ ਕਿ ਜਿੰਨਾ ਤੁਸੀਂ ਡੂੰਘਾਈ 'ਚ ਜਾ ਕੇ ਉਸ ਪਰਮਾਤਮਾ ਨੂੰ ਖੋਜਦੇ ਰਹੋਗੇ, ਖੋਜਦੇ ਰਹੋਗੇ, ਕਹਿੰਦੇ ਤੁਹਾਡੇ ਅੰਦਰੋਂ ਨਾਮ ਰੂਪੀ ਹੀਰੇ ਪੈਦਾ ਹੋ ਜਾਣਗੇ। ਹਰ ਹਰ ਨਾਮ ਪਦਾਰਥ ਪਾਈ। ਕਹਿੰਦੇ ਹੀਰਿਆਂ ਦੇ ਵਰਗੇ ਉਹ ਪਦਾਰਥ ਤੁਹਾਨੂੰ ਇਸ ਗੁਰਬਾਣੀ ਦੇ ਵਿੱਚੋਂ ਮਿਲ ਜਾਣਗੇ। ਮੇਰਾ ਮਨ ਹਰ ਹਰ ਸ਼ਾਂਤ ਵਸਾਈ। ਕਹਿੰਦੇ ਜਦੋਂ ਹੀਰੇ ਮਿਲ ਗਏ, ਪਰਮਾਤਮਾ ਦਾ ਨਾਮ ਮਿਲ ਗਿਆ, ਕਹਿੰਦੇ ਜਿਹੜਾ ਮੇਰਾ ਮਨ ਹੈ ਨਾ, ਕਹਿੰਦੇ ਇਹ ਬਿਲਕੁਲ ਸ਼ਾਂਤ ਹੋ ਜਾਣਾ। ਮੇਰਾ ਮਨ ਹਰ ਹਰ ਸ਼ਾਂਤ ਵਸਾਈ, ਕਹਿੰਦੇ ਬਿਲਕੁਲ ਠੰਡਾ ਠਾਰ ਹੋ ਜਾਣਾ, ਬਿਲਕੁਲ ਸ਼ਾਂਤ ਹੋ ਜਾਣਾ, ਇੱਕ ਥਾਂ ਤੇ ਟਿਕ ਜਾਣਾ। ਜੇ ਅਸੀਂ ਗੁਰੂ ਦੇ ਨਾਲ ਨਾ ਜੁੜੇ ਫੇਰ ਗੁਰੂ ਸਾਹਿਬ ਕਹਿੰਦੇ ਤ੍ਰਿਸ਼ਨਾ ਅਗਨ ਬੁੱਝੀ ਖਿਨ ਅੰਤਰ, ਗੁਰ ਮਿਲਿਆ ਸਭ ਭੁੱਖ ਗਵਾਈ। ਜੇ ਗੁਰੂ ਨੂੰ ਨਹੀਂ ਮਿਲਾਂਗੇ ਤਾਂ ਕਹਿੰਦੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਅਸੀਂ ਸੜਦੇ ਜਾ ਰਹੇ ਹਾਂ, ਪਰ ਜਿੱਦੇ ਗੁਰੂ ਮਿਲ ਗਿਆ ਉਹਦੇ ਸਾਰੀਆਂ ਸਾਡੀਆਂ ਭੁੱਖਾਂ ਵੀ ਖਤਮ ਹੋ ਜਾਣਗੀਆਂ। ਤੇ ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ। ਕਹਿੰਦੇ ਚਾਹੇ ਸਾਰੇ ਸੰਸਾਰ ਦਾ ਸਾਨੂੰ ਸੋਨਾ ਚਾਂਦੀ ਗਹਿਣੇ ਪੈਸੇ ਜ਼ਮੀਨ ਜਾਇਦਾਦ ਮਿਲ ਜੇ, ਕਹਿੰਦੇ ਤਾਂ ਵੀ ਅੰਦਰੋਂ ਦੀ ਭੁੱਖ ਨਹੀਂ ਮਿਟਿਆ ਕਰਦੀ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਨਾ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ। ਜੇ ਕਹਿੰਦੇ ਉਹ ਸਾਰਾ ਕੁਝ ਆਪਣੇ ਕੋਲ ਇਕੱਠਾ ਕਰ ਲਈਏ ਤਾਂ ਵੀ ਭੁੱਖ ਨਹੀਂ ਮਿਟਦੀ। ਕਹਿੰਦੇ ਇਹ ਇੱਕ ਤ੍ਰਿਸ਼ਨਾ ਦੀ ਅੱਗ ਹੈ, ਇਹ ਕਦੇ ਭੁੱਖ ਮਿਟਿਆ ਨਹੀਂ ਕਰਦੇ। ਪਰ ਜਦੋਂ ਗੁਰੂ ਦੇ ਨਾਲ ਜੁੜ ਜਾਗੇ ਨਾ, ਗੁਰੂ ਸਾਹਿਬ ਕਹਿੰਦੇ ਆ ਤ੍ਰਿਸ਼ਨਾ ਬਿਰਲੇ ਕੀ ਹੀ ਬੁੱਝੀ ਹੈ, ਕੋਈ ਨਾ ਕੋਈ ਵਿਰਲਾ ਹੁੰਦਾ ਜਿਹਦੀ ਫਿਰ ਉਹ ਤ੍ਰਿਸ਼ਨਾ ਦੀ ਅੱਗ ਬੁੱਝ ਜਾਂਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਤ੍ਰਿਸ਼ਨਾ ਅਗਨ ਬੁੱਝੀ ਖਿਨ ਅੰਤਰ। ਕਹਿੰਦੇ ਉਹ ਤ੍ਰਿਸ਼ਨਾ ਦੀ ਅੱਗ ਇੱਕ ਮਿੰਟ 'ਚ ਬੁੱਝ ਜਾਣੀ ਹੈ। ਕਦੋਂ? ਗੁਰ ਮਿਲਿਆ ਸਭ ਭੁੱਖ ਗਵਾਈ। ਜਦੋਂ ਗੁਰੂ ਨੂੰ ਮਿਲਾਂਗੇ ਤਾਂ ਉਹ ਅੱਗ ਵੀ ਬੁੱਝ ਜਾਣੀ ਹੈ ਤੇ ਸਾਰੀਆਂ ਭੁੱਖਾਂ ਖਤਮ ਹੋ ਜਾਣਗੀਆਂ, ਤੇ ਇੱਕ ਖਿੰਨ ਦੇ ਵਿੱਚ ਹੀ ਉਹ ਅੱਗ ਬੁੱਝ ਜਾਣੀ ਹੈ। ਇੱਕ ਖਿੰਨ ਦੇ ਵਿੱਚ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ ਅਸੀਂ। ਕਹਿੰਦੇ ਰਹਾਉ ਹਰ ਗੁਣ ਗਾਵਾ ਜੀਵਾ ਮੇਰੀ ਮਾਈ। ਇੱਥੇ ਗੁਰੂ ਸਾਹਿਬ ਕਹਿੰਦੇ ਜਦੋਂ ਮੈਂ ਉਸ ਪਰਮਾਤਮਾ ਦੇ ਗੁਣ ਗਾਉਂਦਾ ਉਦੋਂ ਮੈਨੂੰ ਐ ਲੱਗਦਾ ਕਿ ਮੈਂ ਜਿਉਂਦਾ ਫਿਰਦਾ, ਤੇ ਜਦੋਂ ਗੁਣ ਨਹੀਂ ਗਾਉਂਦੇ ਉਦੋਂ ਇਸ ਤਰ੍ਹਾਂ ਲੱਗਦਾ ਕਿ ਅਸੀਂ ਮਰੇ ਪਏ ਆ। ਆਖਾਂ ਜੀਵਾ ਵਿਸਰੈ ਮਰ ਜਾਓ। ਕਹਿੰਦੇ ਜਦੋਂ ਗੁਰੂ ਦੇ ਗੁਣ ਗਾਉਂਦੇ ਆਖਾਂ ਜੀਵਾ, ਕਹਿੰਦੇ ਉਦੋਂ ਐ ਲੱਗਦਾ ਕਿ ਮੈਂ ਜਿਉਂਦਾ। ਆਖਾਂ ਜੀਵਾ ਵਿਸਰੈ ਮਰ ਜਾਓ। ਜਦੋਂ ਪਰਮਾਤਮਾ ਦਾ ਨਾਮ ਵਿਸਰ ਜਾਂਦਾ ਉਦੋਂ ਇਸ ਤਰ੍ਹਾਂ ਲੱਗਦਾ ਕਿ ਮੈਂ ਤੇ ਮੁਰਦਿਆਂ ਵਾਂਗ ਤੁਰਿਆ ਫਿਰਦਾ, ਸਰੀਰ 'ਚ ਜਿੰਦ ਨਹੀਂ ਹੈ। ਇੱਥੇ ਵੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰ ਗੁਣ ਗਾਵਾ ਜੀਵਾ ਮੇਰੀ ਮਾਈ। ਕਹਿੰਦੇ ਜਦੋਂ ਪਰਮਾਤਮਾ ਦੇ ਗੁਣ ਗਾਉਂਦੇ ਆ, ਗੁਣ ਗਾਉਂਦਿਆਂ ਗਾਉਂਦਿਆਂ ਨਾਲੇ ਤੇ ਅੰਦਰ ਦੀ ਮੈਲ ਉਤਰ ਜਾਂਦੀ ਹੈ ਤੇ ਨਾਲੇ ਇਸ ਤਰ੍ਹਾਂ ਲੱਗਦਾ ਕਿ ਹੁਣ ਤੁਰੇ ਫਿਰਦੇ ਆ, ਜਿਉਂਦੇ ਆ।
ਗੁਣ ਗਾਵਤ ਤੇਰੀ ਉਤਰਸ ਮੈਲ, ਕਹਿੰਦੇ ਫਿਰ ਉਹ ਅੰਦਰ ਦੀ ਜਿਹੜੀ ਮਨ ਨੂੰ ਲੱਗੀ ਹੋਈ ਮੈਲ ਹੈ ਉਹ ਉਤਰ ਜਾਣੀ ਹੈ। ਜੇ ਪਰਮਾਤਮਾ ਦੇ ਨਾਲ ਨਾ ਜੁੜੇ, ਫਿਰ ਗੁਰੂ ਸਾਹਿਬ ਕਹਿੰਦੇ ਖੰਨਲੀ ਧੋਤੀ ਉਜਲੀ ਨਾ ਹੋਵੇ ਜੇ 100 ਧੋਵਣ ਪਾਏ। ਕਹਿੰਦੇ ਜੇ ਪਰਮਾਤਮਾ ਦੀ ਗੱਲ ਨਾ ਕੀਤੀ ਨਾ, ਪਰਮਾਤਮਾ ਦੇ ਨਾਲ ਨਾ ਜੁੜੇ, ਰੱਬ ਦੀ ਬਾਣੀ ਦੇ ਨਾਲ ਨਾ ਜੁੜੇ, ਕਹਿੰਦੇ ਚਾਹੇ ਆ ਮਨ ਨੂੰ ਹਜ਼ਾਰਾਂ ਵਾਰੀ ਲੱਖਾਂ ਵਾਰੀ ਧੋ ਲਿਓ, ਕਹਿੰਦੇ ਇਹ ਮੈਲੇ ਦਾ ਮੈਲਾ ਹੀ ਰਹਿਣਾ, ਜਿਹੜੀ ਉਹ ਕੋਹਲੂ ਨੂੰ ਸਾਫ਼ ਕਰਨ ਵਾਲੀ ਲੀਰ ਹੁੰਦੀ ਹੈ ਉਹਦੇ ਵਰਗਾ ਹੀ ਰਹਿਣਾ। ਕਹਿੰਦੇ ਖੰਨਲੀ ਧੋਤੀ ਉਜਲੀ ਨਾ ਹੋਵਈ ਜੇ 100 ਧੋਵਣ ਪਾਹੇ। ਤੇ ਅੱਗੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ। ਕਹਿੰਦੇ ਮੇਰੇ ਤੇ ਕਰਤੀ ਕਿਰਪਾ ਗੁਰੂ ਨੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੇਰੇ ਤੇ ਕਿਰਪਾ ਕਰਤੇ ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ। ਤੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਜੀਵਨ ਪੜ੍ਹ ਕੇ ਵੇਖਿਓ, ਬਹੁਤ ਤੰਗੀ ਦੇ ਵਿੱਚ ਨਿਕਲਿਆ ਉਹਨਾਂ ਦਾ ਜੀਵਨ। ਪਹਿਲਾਂ ਪਰ ਮਾਤਾ ਪਿਤਾ ਚੜ੍ਹਾਈ ਕਰਕੇ ਤੇ ਚਾਚੇ ਤਾਇਆ ਨੇ ਲਵੇ ਨਹੀਂ ਲਾਇਆ ਤੇ ਨਾਨੀ ਨੇ ਪਾਲਿਆ, ਨਾਨੀ ਨੇ ਪਾਲ ਪੋਸ ਕੇ ਵੱਡਾ ਕੀਤਾ, ਗੁਰੂ ਦੀ ਮੱਤ ਦੇਤੀ, ਗੁਰੂ ਦੇ ਨਾਲ ਜੋੜਤਾ। ਤੇ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਪਤਾ ਨਹੀਂ ਕਿੰਨੀਆਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਰੁਲਤੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਕਹਿੰਦੇ ਅਸੀਂ ਤੇ ਰੁਲਦੇ ਫਿਰਦੇ ਸੀ, ਕਿਸੇ ਨੇ ਬਾਤ ਨਹੀਂ ਪੁੱਛਣੀ ਸੀ, ਪਰ ਗੁਰੂ ਸਾਡੇ ਤੇ ਖੁਸ਼ ਹੋ ਗਿਆ, ਗੁਰੂ ਸਾਡੇ ਤੇ ਦਇਆਲ ਹੋ ਗਿਆ, ਪਰ ਗੁਰੂ ਨੇ ਸਾਨੂੰ ਨਾਮ ਦ੍ਰਿੜਾਤਾ, ਪੱਕਾ ਕਰਾਤਾ। ਕਹਿੰਦੇ ਸਤਿਗੁਰ ਦਇਆਲ ਗੁਣ ਨਾਮ ਦ੍ਰਿੜਾਈ। ਕਹਿੰਦੇ ਜਦੋਂ ਗੁਰੂ ਸਾਡੇ ਤੇ ਖੁਸ਼ ਹੋ ਗਿਆ, ਉਹਨੇ ਸਾਨੂੰ ਮੇਰੇ ਅੰਦਰ ਕਹਿੰਦੇ ਨਾਮ ਪੱਕਾ ਕਰਾਤਾ। ਕਿਆ ਨਾਮ ਦੇ ਨਾਲੋਂ ਕਿਧਰੇ ਨਹੀਂ ਜਾਣਾ, ਬਸ ਇਹ ਨਾਮ ਦੇ ਨਾਲ ਜੁੜਿਆ ਰਹੀਂ, ਨਾਮ ਦੇ ਨਾਲ ਜੁੜਿਆ ਰਹੀਂ, ਬਰਕਤਾਂ ਹੀ ਬਰਕਤਾਂ ਪੈਣਗੀਆਂ। ਹਉ ਹਰ ਪ੍ਰਭ ਪਿਆਰਾ ਢੂੰਡ ਢੁੰਢਾਏ। ਕਹਿੰਦੇ ਮੈਂ ਉਸ ਪਿਆਰੇ ਨੂੰ ਲੱਭ ਲਿਆ ਬਸ। ਹਉ ਹਰ ਪ੍ਰਭ ਪਿਆਰਾ, ਮੇਰਾ ਪਿਆਰਾ ਸੱਜਣ ਮੈਨੂੰ ਮਿਲ ਗਿਆ, ਮੈਂ ਉਹਨੂੰ ਲੱਭ ਲਿਆ ਬਸ। ਲੱਭਿਆ ਕਿੱਥੋਂ? ਸਤ ਸੰਗਤ ਮਿਲ ਹਰ ਰਸ ਪਾਈ। ਆਹ ਸਤ ਸੰਗਤ ਦੇ ਵਿੱਚ, ਸਤ ਸੰਗਤ ਦੇ ਵਿੱਚੋਂ ਰੱਬ ਮਿਲ ਜਾਂਦਾ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਤ ਸੰਗਤ ਮਿਲ ਹਰ ਰਸ ਪਾਈ। ਮੈਂ ਕਹਿੰਦੇ ਸਤ ਸੰਗਤ ਦੇ ਵਿੱਚ ਸੇਵਾ ਕਰਕੇ, ਸੇਵਾ ਕਰਦਿਆਂ ਕਰਦਿਆਂ ਕਹਿੰਦੇ ਮੈਂ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ। ਸਤ ਸੰਗਤ ਮਿਲ, ਸਤ ਸੰਗਤ ਦੇ ਨਾਲ ਮਿਲ ਕੇ ਉਸ ਪਰਮਾਤਮਾ ਦੇ ਗੁਣ ਗਾਉਂਦੇ ਰਹੇ, ਗੁਣ ਗਾਉਂਦਿਆਂ ਗਾਉਂਦਿਆਂ ਉਹਦੇ ਵਿੱਚ ਅਭੇਦ ਹੋ ਗਿਆ, ਉਹ ਰਸ ਮਿਲ ਗਿਆ। ਕਹਿੰਦੇ ਹੁਣ ਸਾਡੇ ਕੋਲ ਰਸ ਹੋਰ ਹੈਗੇ ਐ, ਪਰਮਾਤਮਾ ਦਾ ਨਾਮ ਦਾ ਰਸ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਰਸ ਸੋਨਾ, ਰਸ ਰੂਪਾ, ਰਸ ਕਾਮਣ, ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ।
ਕਹਿੰਦੇ 9 ਤਰ੍ਹਾਂ ਦੇ ਰਸ ਅੰਦਰ ਚਿੰਬੜ ਗਏ, ਪਰਮਾਤਮਾ ਦੇ ਨਾਮ ਦਾ ਰਸ ਤੇ ਉਹ ਤੇ ਚੱਖਿਆ ਹੀ ਨਹੀਂ। ਕਹਿੰਦੇ ਜਿਹੜੇ 9 ਰਸ ਸਾਨੂੰ ਚਿੰਬੜ ਗਏ, ਇਹਨਾਂ ਦੇ ਕਰਕੇ ਅਸੀਂ ਪਰਮਾਤਮਾ ਦੇ ਨਾਮ ਨੂੰ ਚੱਖ ਨਹੀਂ ਸਕੇ। ਪਰ ਜਿਨ੍ਹਾਂ ਨੇ ਉਹ 9 ਰਸ ਛੱਡਤੇ ਨਾ, ਕਹਿੰਦੇ ਉਹਨਾਂ ਨੇ ਫਿਰ ਪਰਮਾਤਮਾ ਦੇ ਨਾਮ ਦਾ ਰਸ ਚੱਖਿਆ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦਾ ਰਸ ਚੱਖਿਆ, ਉਹਨਾਂ ਦੇ ਦਰ ਤੇ ਦੁਨੀਆ ਮੱਥਾ ਟੇਕਦੀ ਹੈ ਜੀ, ਉਹਨਾਂ ਦੇ ਦਰ ਤੇ ਦੁਨੀਆ ਝੁਕਦੀ ਹੈ। ਧੁਰ ਮਸਤਕ ਲੇਖ ਲਿਖੇ ਹਰ ਪਾਈ। ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਧੁਰੋਂ ਮੱਥੇ ਤੇ ਲੇਖ ਲਿਖੇ ਹੋਏ ਸੀ, ਭਾਵ ਕਿ ਜਿਹੜੀ ਮੇਰੀ ਜ਼ਿੰਦਗੀ ਲੰਘੀ, ਮੇਰੀ ਨਾਨੀ ਨੇ ਮੈਨੂੰ ਗੁਰੂ ਰਾਮਦਾਸ, ਮੈਨੂੰ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਨਾਲ ਜੋੜਿਆ। ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਮੇਰੇ ਮੱਥੇ ਤੇ ਲੇਖ ਲਿਖਤੇ, ਜਿਹੜੇ ਉਹ ਲੇਖ ਲਿਖੇ ਗਏ ਉਹ ਫਿਰ ਕਦੇ ਮਿਟਦੇ ਨਹੀਂ। ਕਹਿੰਦੇ ਧੁਰ ਮਸਤਕ ਲੇਖ ਲਿਖੇ ਹਰ ਪਾਈ। ਕਹਿੰਦੇ ਫਿਰ ਉਹ ਐਸੇ ਲੇਖ ਲਿਖੇ ਗਏ ਕਿ ਦੁਨੀਆ ਯਾਦ ਕਰਦੀ ਹੈ। ਗੁਰ ਨਾਨਕ ਤੂਠਾ ਮੇਲੇ ਹਰ ਭਾਈ। ਕਹਿੰਦੇ ਜਦੋਂ ਗੁਰੂ ਖੁਸ਼ ਹੁੰਦਾ ਹੈ ਨਾ, ਗੁਰ ਨਾਨਕ ਤੁਠਾ ਮੇਲੇ ਹਰ ਭਾਈ। ਕਹਿੰਦੇ ਜਦੋਂ ਗੁਰੂ ਤਰੁੱਠ ਜਾਂਦਾ, ਖੁਸ਼ ਹੋ ਜਾਂਦਾ, ਤੁਠਾ ਦਾ ਭਾਵ ਹੁੰਦਾ ਖੁਸ਼ ਹੋਣਾ। ਕਹਿੰਦੇ ਜਿੱਦੇ ਗੁਰੂ ਖੁਸ਼ ਹੋ ਜਾਂਦਾ ਹੈ, ਉਦੇ ਉਹ ਫਿਰ ਮਿਲ ਜਾਂਦਾ ਭਾਈ। ਕਹਿੰਦੇ ਉਹ ਹਰ ਇੱਕ ਨੂੰ ਮਿਲ ਜਾਂਦਾ, ਕੋਈ ਇਹ ਨਹੀਂ ਕਿ ਇਕੱਲੇ ਇੱਕ ਨੂੰ ਮਿਲਣਾ। ਤੇ ਗੁਰੂ ਸਾਹਿਬ ਰਾਮਦਾਸ ਮਹਾਰਾਜ ਜੀ ਦੇ ਬਚਨ ਵੀ ਨੇ, ਨੀਚ ਜਾਤ ਹਰ ਜਪਤਿਆ ਉੱਤਮ ਪਦਵੀ ਪਾਏ। ਕਹਿੰਦੇ ਜਿਹੜੇ ਬੰਦਿਆਂ ਨੂੰ ਲੋਕ ਕਹਿੰਦੇ ਸੀ ਨੀਚ ਨੇ ਨਾ, ਕਹਿੰਦੇ ਉਹਨਾਂ ਨੇ ਵੀ ਉੱਚੀਆਂ ਉੱਚੀਆਂ ਪਦਵੀਆਂ ਪਾ ਲਈਆਂ। ਕਿਉਂ? ਕਿਉਂਕਿ ਉਹਨਾਂ ਦੇ ਉੱਤੇ ਗੁਰੂ ਦਿਆਲ ਹੋ ਗਿਆ, ਗੁਰੂ ਖੁਸ਼ ਹੋ ਗਿਆ। ਜਿਨ੍ਹਾਂ ਦੇ ਉੱਤੇ ਗੁਰੂ ਖੁਸ਼ ਹੋ ਜਾਂਦਾ, ਉਹਨਾਂ ਨੂੰ ਫਿਰ ਉਹ ਪਰਮਾਤਮਾ ਮਿਲ ਜਾਂਦਾ। ਧੁਰ ਮਸਤਕ ਲੇਖ ਲਿਖੇ ਹਰ ਪਾਈ, ਗੁਰ ਨਾਨਕ ਤੁਠਾ ਮੇਲੇ ਹਰ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ। ਵਾਹਿਗੁਰੂ।